4 ਦਿਨਾਂ ਦੀਆਂ ਰੋਟੀਆਂ ਖਾਧੀਆਂ, 4 ਦਿਨਾਂ ਦੀਆਂ ਰੋਟੀਆਂ ਖਾਧੀਆਂ।
ਮੇਰਾ ਪੁੱਤ ਠੀਕ ਆ। ਆਏ ਹਾਏ ਹਾਏ ਆਏ ਹਾਏ,
ਤੁਸੀਂ ਖਾਧਾ ਕੁਛ? ਠੀਕ ਆ ਬੇਟਾ।
ਇਹ ਵੀ ਹੱਸੇ ਆ ਇਹਨਾਂ ਦੇ ਚਿਹਰੇ ਤੇ।
ਪਾਣੀ ਆਹ ਬਿਸਕੁਟ ਪਏ ਤੁਹਾਡੇ ਥੱਲੇ, ਫੜਾ ਦੋ ਨਿਆਣਿਆਂ ਨੂੰ। ਬਿਸਕੁਟ ਦੇ ਆ ਬੱਚਿਓ, ਲੈ ਲਓ ਪੁੱਤ। ਆ ਲਓ ਯਾਰ।
ਦੇਤੇ ਨਿਆਣਿਆਂ ਨੂੰ ਯਾਰ, ਉਹਨਾਂ ਨੂੰ ਦੇਤੇ, ਗਾਂ ਦੇ ਦਿੰਦੇ ਉਹ ਤਾਂ ਦੇ ਦਿੰਦੇ, ਹੋਰ ਦੇ ਦਿੰਦੇ। ਠੀਕ ਹੈ ਜੀ, ਚਲੋ। ਉਹ ਕੀ ਕਿੱਦਾਂ ਗਿਆ ਮੇਰਾ ਭਰਾ?
ਆਹ ਉਰੇ
ਪਿਆਸ ਲੱਗੀ ਸੀ? ਨਹੀਂ ਪੀਤਾ ਪਾਣੀ?
ਓਏ ਆ ਇਹਨਾਂ ਦੀ ਆ, ਇਹਨਾਂ ਦੇ
ਉਹ ਜਾਣਾ ਥੱਲੇ ਪੱਥਰ ਘਟਦਾ ਪਿਆ ਨਾ ਆ ਤੱਕ।
ਕੱਲ ਬਾਬਾ ਇੱਥੇ ਤੱਕ ਪਾਣੀ ਆ ਗਿਆ ਸੀ।
ਲੰਗਰ ਨੂੰ ਬਣਿਆ ਹੋਣਾ ਇੱਥੇ ਸਾਰੇ ਧੰਨਾਂ ਨੂੰ ਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਲੀ ਆਹਾ
ਅੱਜ ਸਭਾਵਾਂ ਰਮਦਾਸ ਦੇ ਵਿੱਚ ਚੱਲ
ਮੈਨੂੰ ਦੱਸੀ ਮਾੜਾ ਕਿੱਦਾਂ ਸਿੱਧਾ ਹੈ। ਅੱਛਾ,
ਰੈਸਕਿਊ ਕਰ ਕਰ ਨਾਲ ਨਾਲ ਰੈਸਕਿਊ ਕਰਨ ਦੇ ਨਾਲ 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 ਸਮਾਨ ਹੋਰ ਲਟਰਪੰਡ ਦਿੱਤਾ ਜਾ ਰਿਹਾ ਜੀ, ਜੋ ਵੀ ਚੀਜ਼ ਲੋੜ ਆ। ਬਾਈ ਕਿਹੜੇ ਪਿੰਡ ਜਾ ਰਹੇ ਆਪਾਂ?
ਆਪਾਂ ਨੰਗਲ ਸੋਲ ਬਾਬਾ ਜੀ ਤੇ ਘੁਮਰਾ ਪਿੰਡ ਜੀ।
ਉੱਥੇ ਇੱਕ ਭੈਣ ਆ,
ਹਾਂਜੀ, ਉਹ ਪ੍ਰੈਗਨੈਂਟ ਆ ਜੀ, ਉਹ ਬਹੁਤ ਤੰਗ ਨੇ, ਉਹ ਤਕਲੀਫ 'ਚ।
ਕਿੰਨੇ ਦਿਨਾਂ ਤੋਂ ਫਸੇ ਆ?
ਉਹ ਜਿੱਦਣ ਤੋਂ ਹੜ੍ਹ ਆਇਆ ਬਾਬਾ ਜੀ, ਉਦੋਂ ਤੋਂ ਹੀ ਆ, 3 ਦਿਨ ਹੋ ਗਏ ਆ ਉਹਨਾਂ ਨੂੰ।
ਹੁਣ ਕਿਹੜੇ ਕਿਹੜੇ ਪਿੰਡਾਂ 'ਚ ਜਾਣਾ ਹੁਣ ਆਪਾਂ?
ਅਸੀਂ ਨੰਗਲ ਸੋਲ, ਪੰਜ ਗਰਾਈ ਤੇ ਘੁਮਰਾ ਪਿੰਡ ਆ।
ਆਹ ਕਿਸ਼ਤੀਆਂ ਕਿੱਥੇ ਕਿੱਥੇ ਭੇਜੀਆਂ ਆਪਾਂ?
ਇਹ ਆਪਾਂ ਮੰਦਰਾਂ ਵਾਲੇ ਤੇ ਨੰਗਲ ਸੋਲ, ਘੁਮਰਾਏ ਤੇ ਪੰਜ ਗਰਾਈ ਜਾਵਾਂਗੇ ਆਪਾਂ ਜੀ।
ਸਾਰੀਆਂ ਪਿੰਡਾਂ ਨੂੰ ਭੇਜਤੀਆਂ ਆਪਣੀਆਂ ਸਾਰੀਆਂ ਲੱਗ।
ਹਾਂਜੀ ਹਾਂਜੀ ਹਾਂਜੀ, ਭੇਜਦੇ ਆ ਜੀ ਆਪਾਂ ਸਾਰੇ।
ਇਹ ਲੋਕਲ ਵੀਰ ਆ, ਕਿਹੜਾ ਪਿੰਡ ਤੇਰਾ ਵੀ?
ਮੇਰਾ ਘੁਮਰਾ ਪਿੰਡ ਹੈ ਜੀ।
ਇਹ ਲੋਕਲ ਆ, ਉਧਰ ਵੀ ਲੋਕਲ ਆ।
ਹਾਂਜੀ, ਆ ਸਾਡੇ ਬਹੁਤ ਫਸੇ ਆ।
ਹਰੇਕ ਪਿੰਡਾਂ ਨੂੰ ਦੋ ਦੋ ਨੂੰ ਇੱਕ ਇੱਕ ਕਿਸ਼ਤੀ ਬੋਟ ਦੇ ਦਿੱਤੀ ਗਈ ਆ।
ਹਾਂਜੀ ਹਾਂਜੀ ਹਾਂਜੀ, ਸਾਡੇ ਉਹ ਧੁੱਸੀ ਦੇ ਬੈਠੇ ਆ ਜੀ ਬਹੁਤ ਸੰਗਤਾਂ।
ਤੇ ਗੁਰੂ ਸਾਹਿਬ ਕਿਰਪਾ। ਧੰਨਵਾਦ, ਧੰਨਵਾਦ। ਜਾ ਰਹੀਆਂ ਜੀ ਹੁਣ ਸੇਵਾਵਾਂ ਚੱਲ ਪਈਆਂ ਰਮਦਾਸ ਏਰੀਏ ਦੇ ਵਿੱਚ। ਕੱਲ ਕਲਾਨੌਰ ਸੀਗੇ, ਹੁਣ ਇੱਥੇ ਸੇਵਾਵਾਂ ਚੱਲ ਪਈਆਂ। ਨਾਲ ਮੇਰੇ ਨਾਲ ਪਾਲ ਮੇਰਾ ਭਰਾ ਅੱਜ ਸੇਵਾਵਾਂ ਅੱਜ ਕਰਾਉਣ ਦੇ ਲਈ ਕਿੱਦਾਂ।
ਬਹੁਤ ਬੁਰੇ ਹਾਲਾਤ ਨੇ ਜੀ, ਪਰ ਇਹ ਬਹੁਤ ਵੱਡੀ ਗੱਲ ਆ ਵੀ ਪਿਛਲੇ 20-25 ਦਿਨ ਤੋਂ Baba Deep Singh Sewa Dal Garhdiwala ਜਿਹੜਾ ਦਿਨ ਰਾਤ, ਮਤਲਬ ਮੁੰਡੇ ਵੀ ਥੱਕ ਜਾਂਦੇ ਨੇ ਕਈ ਵਾਰੀ, ਨੀਂਦ ਵੀ ਪੂਰੀ ਨਹੀਂ ਹੁੰਦੀ, ਪਰ ਦਿਨ ਰਾਤ ਲੋਕਾਂ ਦੀ ਸੇਵਾਵਾਂ ਦੇ ਵਿੱਚ ਹਾਜ਼ਰ ਆ ਜੀ ਸੰਸਥਾ।
ਉਹ
ਹੁਣ ਵੀ ਇੱਕ ਭੈਣ ਨਾਲ ਜਿਹੜੇ ਪ੍ਰੈਗਨੈਂਟ ਨੇ, ਉਹਨਾਂ ਨੂੰ ਲੈਣ ਚੱਲੇ ਆ ਜੀ।
ਧੰਨਵਾਦ, ਧੰਨਵਾਦ।
ਵੀਰ ਉਹਨਾਂ ਨੇ ਪਿੰਡ ਦੱਸਿਆ, ਕਾਫੀ ਪ੍ਰੋਬਲਮ ਚ ਨੇ, ਜਦੋਂ ਦਾ ਪਾਣੀ ਆਇਆ ਉਦੋਂ ਦੀ ਫਸੇ ਹੋਏ ਨੇ ਜੀ। ਲਓ ਜੀ, ਵੀਰ ਮਨਜੋਤ ਸਿੰਘ ਗੜਦੀਵਾਲ ਤੋਂ ਪਿਛਲੇ 25 ਦਿਨ ਤੋਂ ਜਿਹੜੀ ਸੇਵਾਵਾਂ ਦੇ ਰਹੀ ਹੈ ਜੀ ਹੜ੍ਹਾਂ ਦੇ ਵਿੱਚ, ਜਿੰਨੇ ਵੀ ਵੀਰ ਜਿਹੜੇ ਘਰਾਂ ਦੇ ਵਿੱਚ ਫਸ ਜਾਂਦੇ ਨੇ। ਹੁਣ ਵੀ ਇੱਕ ਪ੍ਰੈਗਨੈਂਟ ਲੇਡੀ ਨੂੰ ਜਿਹੜਾ ਲੈਣ ਚੱਲੇ ਆ ਜੀ। ਕਿਹੜਾ ਪਿੰਡ ਆ ਵੀਰੇ?
ਉਹ ਵੀਰੇ ਨੰਗਲ ਸੋਲ ਹੈ ਬਾਬਾ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਨੰਗਲ ਸੋਲ ਤੋਂ ਫਸੇ ਬਾਬਾ ਜੀ, ਤਿੰਨ ਦਿਨ ਹੋ ਗਏ, ਜਿੱਦਣ ਦਾ ਹੜ੍ਹ ਆਇਆ ਨਾ ਉਦੋਂ ਦਾ ਹੀ ਫਸੇ ਨੇ ਜੀ।
ਉਹ ਕਦੋਂ ਕਦੇ ਫਸੇ ਹੋਏ ਨੇ ਜੀ? ਠੀਕ ਹੈ, ਠੀਕ ਹੈ। ਔਰ ਇਸ ਵਕਤ ਜਿਹੜੀਆਂ 3 ਬੋਟਾਂ ਨੇ ਜੀ ਸੰਸਥਾ ਵੱਲੋਂ।
ਹੋਰ ਬੱਚੇ ਬੁੱਚੇ ਵੀ ਨਾਲ ਬਹੁਤ ਫਸੇ ਉੱਥੇ, ਪ੍ਰੋਬਲਮ 'ਚ ਨੇ।
ਠੀਕ ਹੈ ਵੀਰੇ, ਠੀਕ।
ਹਾਂਜੀ, ਉਹਨਾਂ ਨੂੰ।
ਪਰ ਬਹੁਤ ਵੱਡੇ ਪੱਧਰ ਤੇ ਜਿਹੜੀ ਪ੍ਰੋਬਲਮ ਆ, ਨੁਕਸਾਨ ਬਹੁਤ ਵੱਡੇ ਪੱਧਰ ਤੇ ਆ ਜੀ। ਹੁਣ ਅਸੀਂ ਨਦੀ ਦੇ ਵਿੱਚ ਜਿਹੜੀ ਆ ਪਾਈ ਆ ਵੀਰੇ ਉਹਨਾਂ ਨੇ ਜਿਹੜੀ ਇਹ ਬੋਟ, ਪਰ ਨੁਕਸਾਨ ਬਹੁਤ ਵੱਡੇ ਪੱਧਰ ਦਾ, ਕਿਉਂਕਿ ਫਸਲਾਂ ਤਾਂ ਗਈਆਂ ਤੇ ਘਰਾਂ ਦਾ ਨੁਕਸਾਨ ਆ, ਘਰ ਢਹਿ ਗਏ ਲੋਕਾਂ ਦੇ, ਬਿਜਲੀ ਬੰਦ ਆ, ਵਾਈਫਾਈ ਜਿਹੜੇ ਇੰਟਰਨੈਟ ਦੀ ਸੇਵਾਵਾਂ ਬੰਦ ਨੇ। ਮਨਜੋਤ ਵੀਰੇ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਪਾਲ ਵੀਰੇ, ਇੱਥੇ ਨਾ ਜਿਹੜੇ ਲੋਕਾਂ ਦੀ ਜ਼ਿੰਦਗੀ ਆ, ਮੈਂ ਤਾਂ ਹੋ ਗਿਆ 20-25 ਦਿਨ ਹੋ ਗਏ ਇਹਨਾਂ ਨੂੰ ਦੇਖਦਿਆਂ ਨੂੰ, ਇੱਕ ਦਿਨ ਨਹੀਂ ਘਰ ਛੱਡਿਆ ਜਾਂਦਾ।
ਹਾਂਜੀ
ਜਦੋਂ ਅਸੀਂ ਘਰਾਂ ਚੋਂ ਰੈਸਕਿਊ ਕਰ ਕਰ ਲਿਆਉਂਦੇ ਨਾ, ਧਾਰ ਨਿਕਲਦੀ ਆ ਉਹਨਾਂ ਦੀ, ਨਿਕਲਦੀ ਕਿ ਸਾਡਾ ਮਨ ਉਹਦਾ ਬੜਾ ਦੁਖੀ ਹੁੰਦਾ ਯਾਰ, ਜਦੋਂ ਬੰਦੇ ਐਨ ਘਰ ਸਮਾਨ ਪਾਣੀ ਨਾਲ ਹਨਾ ਖਰਾਬ ਹੋਇਆ ਛੱਡ ਕੇ, ਜਦੋਂ ਆਪਣੀਆਂ ਕਿਸ਼ਤੀਆਂ 'ਚ ਲਿਆ ਲਿਆ ਬਾਹਰ ਛੱਡਦੇ ਆ, ਬੜਾ ਮਨ ਦੁਖਦਾ ਯਾਰ।
ਹਾਂਜੀ, ਬਿਲਕੁਲ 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 ਵੀਰੇ
ਕਿੱਦਾਂ ਉਹ ਦੇਖ ਕਿੱਦਾਂ ਛੱਤਾਂ ਦੇ ਲੋਕ ਬੈਠੇ ਆ ਯਾਰ।
ਸਾਡੇ ਪਾਣੀ
ਜੀ, ਬਿਲਕੁਲ ਬਿਲਕੁਲ,
ਹੁਣ ਦੇਖੀ ਉੱਪਰੋਂ ਮੀਂਹ ਵੀ ਆਉਣ ਲੱਗ ਪਿਆ, ਉਹ ਤਰਪਾਲ, ਹੁਣ ਬੰਦਾ ਜਾਊ ਕਿੱਥੇ?
ਹਾਂਜੀ ਬਿਲਕੁਲ। ਉਹ ਦੇਖੋ ਛੱਤ ਦੇ ਉੱਪਰ ਨਾ ਜੀ, ਮਤਲਬ ਤਰਪਾਲ ਪਾ ਕੇ ਜਿਹੜੀ ਉੱਪਰ ਬੈਠਾ ਪਰਿਵਾਰ, ਹੁਣ ਉੱਪਰੋਂ ਮੀਂਹ ਆਊਗਾ ਜੀ।
ਥੱਲੇ ਪਾਣੀ
ਹੁਣ ਇਹ ਜਿਹੜੀ ਨਦੀ ਦੇ ਵਿੱਚ ਜਿਹੜੀ ਗੱਡੀ ਆਪਣੀ ਜਾ ਰਹੀ ਆ, ਜਿਹੜੀ ਕਿਸ਼ਤੀ।
ਨੌਮ ਨਹੀਂ ਆਉਂਦਾ
ਹਾਂਜੀ, ਆ ਦੇਖੋ ਤੁਸੀਂ, ਜਿਵੇਂ ਹੁਣ ਅਸੀਂ ਆਏ ਆ ਜੀ ਢਾਣੀ ਤੇ, ਆਪਾਂ ਡੇਰਾ ਕਹਿ ਦਿੰਦੇ ਹਾਂ ਨਾ ਜੀ, ਕੋਠੇ ਕਹਿ ਦਿੰਦੇ ਨੇ ਪਟਿਆਲੇ ਏਰੀਏ 'ਚ। ਛੱਤਾਂ ਤੇ ਬੈਠੇ ਨੇ ਸਾਰੇ ਪਰਿਵਾਰ, ਉਡੀਕ ਕਰਦੇ ਨੇ ਖਾਣ ਪੀਣ ਦੀਆਂ ਚੀਜ਼ਾਂ, ਨਾ ਪਾਣੀ ਆ ਪ੍ਰੋਪਰ ਹਨਾ, ਤੁਸੀਂ ਸਮਝਦਾਰ ਹੋ ਸਾਰੇ।
ਬਾਈ। ਆਪਾਂ ਨਾ ਪਿਕਅਪ ਪ੍ਰੈਗਨੈਂਟ ਆ ਭੈਣ, ਉਹਨੂੰ ਲੈਣ ਚੱਲੇ ਆ। ਤੁਸੀਂ ਦੱਸੋ ਕੀ ਕੀ ਚਾਹੀਦਾ ਕਿ ਤੁਹਾਨੂੰ ਮੁੜ ਕੇ ਵੋਟਾਂ ਆ ਰਹੀਆਂ, ਤੁਹਾਨੂੰ ਚਾਹੀਦਾ ਕੀ ਦੱਸੋ? ਕਿੱਥੇ ਜਾਣਾ
ਰਮਦਾਸ,
ਹੈ?
ਰਮਦਾਸ ਜਾਣਾ, ਰਮਦਾਸ।
ਰਮਦਾਸ ਜਾਣਾ? ਰਮਦਾਸ
ਸੁੱਕੇ
ਇੱਕ ਮਿੰਟ, ਹਾਂ ਆ ਜਾਂਦੇ ਆ, ਆ ਜਾਂਦੇ, ਆ ਜਾਂਦੇ, ਆ ਆ ਚਨੇ ਹੈਗੇ, ਚਨੇ ਦੋ,
ਪਾਣੀ ਦੇ ਦਿੰਦੇ ਆ, ਪੇਟੀਆਂ ਪਾਣੀ ਦੇ ਦਈਏ। ਇੱਕ ਵਾਰੀ ਚਨੇ ਪੇਟੀਆਂ ਦੇ ਦਿੰਦੇ।
ਪਾਣੀ ਪੇਟੀਆਂ ਨਾ ਬਾਈ ਇੱਕ ਉੱਥੇ ਆਪਾਂ ਆ ਰਹੀਆਂ ਵੋਟਾਂ। ਪਾਣੀ ਕਿੰਨਾ ਕੁ ਰੱਖਿਆ?
ਪਾਣੀ ਵੇ ਥੋੜਾ ਰੱਖ ਲਿਆ ਨਾ,
ਬਾਕੀ ਸਮਾਨ
ਪਾਣੀ
ਪਾਣੀ ਦਾ ਥੋੜਾ ਵੀਰੇ ਸਾਫ।
ਚਣੇ ਤੇ ਦੋ, ਚਣੇ ਤੇ ਦੋ।
ਥੋੜਾ ਕਰ ਕਰ ਜ਼ਿਆਦਾ ਰੱਖ ਲੈਂਦੇ ਯਾਰ ਪਾਣੀ। ਚਲ ਚਨੇ ਦੇ ਦੇ, ਚਨੇ ਚਨੇ
ਚਲੇ ਇੱਕ ਦਾ ਫਿਰ ਆ ਵੀ ਇੱਕ ਆ ਦੇ ਦੀ ਫਿਰ,
ਹਾਂ,
ਆ ਇਹ ਦਿਓ, ਆ ਆ
ਆ ਦੇ ਦੋ। ਪਾਣੀ
ਹੁਸ਼ਿਆਰਪੁਰ ਤੋਂ ਆਏ ਵੀਰੇ, ਹੁਸ਼ਿਆਰਪੁਰ ਤੋਂ, ਹੁਸ਼ਿਆਰਪੁਰ ਤੋਂ Baba Deep Singh Sewa Dal ਜਥੇਬੰਦੀ।
ਕਿਹੜੀ ਪਾਰਟੀ ਨੇ ਕਨੈਕਟ ਰੱਖਦੇ ਵੀਰ?
ਕੋਈ ਪਾਰਟੀ ਨਹੀਂ ਵੀਰੇ, Baba Deep Singh Sewa Dal.
ਕੋਈ ਗੱਲ ਨਹੀਂ, ਆ ਰਹੇ ਆ। ਆ ਬ੍ਰੈਡ ਦੇ ਦੇ, ਆ ਬ੍ਰੈਡ ਦੇ ਬਾਈ, ਆ ਬ੍ਰੈਡ ਦੇ
ਆ ਲੈ ਫੜ ਵੀਰੇ,
ਇੱਥੋਂ ਉਸਤਾਦ, ਇੱਥੋਂ ਟੁੱਟਾ ਕਿੱਥੇ ਕੁ ਜੇ ਆ?
ਲੈ ਬਾਈ।
ਹਾਂਜੀ,
ਇੱਥੋਂ ਕਿੱਥੇ ਕੁ ਟੁੱਟਾ?
ਵੀਰੇ ਸੱਟ ਨਾ ਲਈ ਬ੍ਰਦਰ,
ਇਹ ਨਹੀਂ,
ਟੁੱਟਾ ਤੇ ਉਹ
ਓ ਵੀਰੇ
ਆਪਾਂ
ਤੁਸੀਂ ਤੋਂ ਅਗਲੇ ਬੰਨੇ
ਹੈਲੋ, ਆ ਡੇਗ ਨਾ
ਘਬਰਾਵਾਂ ਤੋਂ ਉਤਰਨਾ, ਘਬਰਾਵਾਂ ਤੋਂ।
ਨਹੀਂ ਡਿੱਗਦਾ।
ਲਈ ਵੀਰੇ ਯਾਰ।
ਨਹੀਂ
ਬਾਈ। ਪਹੁੰਚਦਾ ਕੋਈ ਤੁਹਾਡੇ ਤੱਕ ਕਿ ਨਹੀਂ?
ਨਹੀਂ ਨਹੀਂ,
ਕੋਈ ਆਇਆ
ਹੈ
ਹਜੇ ਤੇ ਉਹ ਇੱਕੋ ਹੀ ਅਗਨ ਬੋਟ ਆਇਆ ਰਾਸ਼ਨ ਲੈ ਕੇ ਬਸ।
ਉਹਨੂੰ ਦੇ ਗਿਆ ਕੁਛ?
ਹਾਂ, ਉਹ ਰੋਟੀਆਂ ਰਾਟੀਆਂ ਦੇ ਕੇ ਗਿਆ
ਉਹ ਸਰਕਾਰੀ ਜਿਹੜੇ ਉਹ
ਨਹੀਂ ਆ ਰਹੇ, ਆ ਰਹੇ, ਕੋਈ ਨਹੀਂ, ਆਪਾਂ
ਫੌਜੀਆਂ ਦਾ ਹੀ ਮੇਰੇ ਹਿਸਾਬ ਨਾਲ।
ਕੋਈ ਗੱਲ ਨੀ, ਹੁਣ ਪਹੁੰਚਾ ਦਿਓ।
ਕਰ ਰਹੇ ਆ ਸਾਰਾ ਕੁਝ ਕਰਾਂਗੇ, ਸ਼ਾਮ ਤੱਕ ਤੁਹਾਨੂੰ ਦੇ ਕੇ ਤੁਹਾਡੇ ਤੱਕ ਆ ਜਾਂਦਾ ਸਿੱਧਾ ਨਾਲ।
ਕੋਈ ਨਾ,
ਪਾਣ ਲਿਆ।
ਉਹ ਦੇਤਾ ਬਾਬਾ, ਵਾਪਸੀ ਤੇ ਆਨੇ ਫੇਰ ਹੋਰ ਲੈ ਆਉਂਦੇ ਆ।
ਭਾਜੀ ਆ ਜਾਂਦਾ, ਆ ਜਾਂਦਾ
ਬਾਈ ਬਾਈ ਇਦਾਂ ਕਰੀ, ਪਾਣੀ ਹੈ ਨਾ ਵੰਡ ਕੇ ਦੇ ਦੇ ਇੱਕ ਇੱਕ ਬੋਤਲ, ਅਸੀਂ ਹੋਰ ਲੈ ਕੇ ਆਉਂਦੇ ਹਾਂ।
ਇਹਨਾਂ ਨੂੰ ਦੇ ਦੋ ਵੀਰਾਂ ਨੂੰ ਆ।
ਚੱਲ ਕਰ ਧੱਕੀ ਧੱਕੀ ਅਸੀਂ ਬਾਈ ਮੈਂ ਆਣ ਕੇ ਲੈ ਕੇ ਜਾਣੇ ਤੁਹਾਨੂੰ, ਲੈ ਕੇ ਲੈ ਕੇ ਜਾਣੇ, ਲੈ ਕੇ ਜਾਣੇ।
ਦਵਾਂ
ਵੀ ਜੀ ਆਂਦਾ ਖੜਦੇ ਆ ਵਾਪਸੀ ਤੇ ਹੋਰ ਆਉਂਦੇ ਬੋਰਡ।
ਤੱਕ ਤੱਕ
ਬਹੁਤ ਤੰਗ ਹੋਇਆ ਜੀ। ਕੋਈ ਨਹੀਂ, ਲੈ ਜਾਂਗੇ, ਲੈ ਜਾਂਗੇ। ਆ ਅੱਗੇ ਨਾ ਥੋੜੀ ਪ੍ਰੋਬਲਮ ਚ ਨੇ ਜੀ,
ਬਹਿ ਜਾ। ਆ ਗਏ, ਆ ਗਏ, ਆ ਗਏ।
ਭੈਣੇ ਆਉਂਦੇ ਆ, ਆਉਂਦੇ ਆ।
ਵਾਪਸੀ ਤੇ ਲੈ ਆਉਂਦੇ ਆ।
ਇੱਕ ਬੀਬੀ ਦੇ ਨਾ ਬੱਚਾ ਜਿਹਾ ਹੋਣਾ ਜੀ, ਉਹਨੂੰ ਲੈਣ ਚੱਲੇ ਆ ਜੀ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ Baba Deep Singh ji ਸੱਚੇ ਪਾਤਸ਼ਾਹ, ਕਿੰਨੀ ਤੰਗੀ ਆਈ।
ਕੌਣ ਬੋਲਦਾ?
ਵਾਪਸੀ ਤੇ ਆਉਂਦੇ।
ਦੇਖੋ ਕਿਵੇਂ ਹਾਕਾਂ ਮਾਰ ਰਹੇ ਨੇ ਵੀਰ, ਵਿਚਾਰੇ ਤੰਗ ਨੇ ਨਾ।
ਤਰਲੇ ਲੈਂਦੇ ਆ ਜੀ।
ਉਹ ਦੇਖੋ ਸਾਰੇ ਉਹਦੇ ਚ ਉਤਰੇ ਤੇ।
ਉਹ ਅਸੀਂ ਤਾਂ ਜੀ ਇੱਧਰ ਆ ਗਏ ਹਾਂ, ਅਸੀਂ ਤਾਂ ਡੇਰਾ ਬਾਬਾ ਨਾਨਕ ਆ।
ਬਾਬਾ ਦੀਪ।
ਅਸੀਂ ਡੇਰਾ ਬਾਬਾ ਨਾਨਕ ਆ, ਰਮਦਾਸ ਹਾਂ ਜੀ। ਬਿਲਕੁਲ ਪਾਕਿਸਤਾਨ ਦੇ ਲਾਗੇ ਪਿੰਡਾਂ ਦੇ ਲਾਗੇ ਪਹੁੰਚ ਚੁੱਕੇ ਹਾਂ ਜੀ। ਇਹ ਕਿਹੜਾ ਪਿੰਡ ਸੀਗਾ ਜਿਹੜਾ ਜਿੱਥੋਂ ਆਪਣੇ ਗੱਗੜ ਪਿੰਡ।
ਇਹ ਗੱਗੜ ਆ ਪਿੰਡ ਜਿੱਥੇ ਆਪਾਂ ਦੇ ਗਏ ਨਾ ਰਸਤਾ।
ਤੇ ਹੁਣ ਆਪਾਂ ਕਿੱਥੇ ਚੱਲੇ ਆ?
ਹੁਣ ਆਪਾਂ ਘਮਰਾਏ ਪਿੰਡ ਜਾਣਾ, ਆਪਾਂ ਨਾਲ ਹੀ ਪੰਜ ਗਰਾਈ, ਪੰਜ ਗਰਾਈ ਤੋਂ ਘਮਰਾਏ।
ਗਮਰਾਏ।
ਹਾਂਜੀ, ਬਹੁਤ
ਪਾਲ ਕਿੱਦਾਂ ਦੇ ਹਾਲਾਤ ਆ ਲੋਕਾਂ ਦੇ? ਹੈ
ਬਹੁਤ ਬਹੁਤ ਵੀਰੇ, ਦੇਖੋ ਫਸਲਾਂ ਦਾ ਉੱਥੇ ਪਸ਼ੂ ਮਰੇ ਪਏ ਨੇ ਵਿੱਚ ਹਨਾ ਵੀਰੇ,
ਮੰਦਾ ਹਾਲ ਹੈਗਾ ਜੀ।
ਹਾਂ
ਉਹਨਾਂ ਤੋਂ ਤਾਂ ਰੱਸੇ ਵੀ ਨਹੀਂ ਖੋਲੇ ਗਏ। ਦੱਸਦੇ ਨੇ ਵੀ ਜਦੋਂ ਪਾਣੀ ਆਇਆ ਇੰਨੇ ਜ਼ੋਰ ਨਾਲ ਆਇਆ, ਰੱਸੇ ਨਹੀਂ ਖੁੱਲੇ ਹੈਗੇ, ਪਰ ਇਹਨਾਂ ਤੱਕ ਪਹੁੰਚ ਕਰਨੀ ਚਾਹੀਦੀ ਹੈ ਵੀਰੇ, ਰਸਦ ਤੋਂ ਬਹੁਤ ਤੰਗ ਨੇ। ਹੁਣ ਬੰਦਾ ਖਾਵੇ ਤਾਂ ਕੀ ਖਾਵੇ ਵੀਰੇ ਹਨਾ ਘਰ 'ਚ, ਤੇ ਨਾ ਬਿਜਲੀ ਆ ਨਾ ਕੋਈ ਇੰਟਰਨੈਟ ਆ ਵੀਰੇ, ਬੰਦਾ ਕੀ ਕਰੇ ਜੀ।
ਬਿਲਕੁਲ ਬਿਲਕੁਲ, ਠੀਕ ਹੈ, ਬਿਲਕੁਲ ਵੱਡਾ ਨੁਕਸਾਨ ਬਿਲਕੁਲ।
ਬਹੁਤ ਵੱਡਾ ਨੁਕਸਾਨ ਆ ਮਤਲਬ।
ਉਹ ਬਾਈ ਕਿਸੇ ਨੂੰ ਜਾ।
ਉੱਥੋਂ ਪੁੱਛ ਲੈਨੇ ਉਹਨਾਂ ਨੂੰ, ਥੱਲੇ ਨੂੰ ਚੱਲ ਜਾਂਦੇ ਆ, ਕਿਉਂਕਿ ਆਂਦਾ ਬੰਦ ਹੋ ਗਿਆ ਨਾ, ਕਿ ਰੁੱਖ ਡਿੱਗੇ ਹੋਣੇ ਆ।
ਉਹ ਬਾਈ ਕਿੱਧਰ ਦੀ ਜਾਈਏ, ਕਿੱਧਰ ਦੀ?
ਜਾ ਵੇ ਘਬਰਾ ਉਤਰਨਾ ਆਪਾਂ। ਆਓ। ਅੱਛਾ
ਹਾਂ,
ਅੱਛਾ ਅੱਛਾ, ਹਾਂ, ਇੱਥੇ ਪਰਲੇ ਪਰੇ ਉਹ ਕਿੱਥੋਂ ਟੱਪੀਏ?
ਕਿੱਥੋਂ ਟੱਪੀਏ?
ਅੱਛਾ ਅੱਛਾ, ਹੈਲੋ,
ਹਾਂ, ਕਿੱਧਰ ਦੀ? ਹਾਂ
ਕਿੱਥੇ ਤੁਸੀਂ
ਹਾਂ, ਲੰਘ ਜਾਂਦੀ
ਲੱਭਣ ਦੇ ਆਪਾਂ? ਨਹੀਂ, ਉਹ ਸੋਹਣੀ ਨਹੀਂ ਆ ਉਧਰ, ਆਪਾਂ ਇੱਧਰ ਗੱਗੜੀ ਆ, ਆਪਾਂ ਗੱਗੜਾਂ ਵਾਲੀ ਸਾਈਡ।
ਹੈ। ਹਾਂ
ਇਹ ਸੋਹਣੀ ਨਹੀਂ ਆ, ਸੋਹਣੀ ਨਹੀਂ ਆ ਨਾਲ ਪੰਜ ਗਰਾਈ ਪਿੰਡ, ਉਹ ਲਾਸਟ ਆ ਜ਼ੀਰੋ ਲਾਈਨ ਤੇ।
ਅੱਛਾ, ਸਿੱਧਾ ਹੀ ਜਾਈਏ। ਲੋਕ ਕਿੱਦਾਂ ਆਵਾਜ਼ਾਂ ਮਾਰ ਰਹੇ ਆ ਲੋਕ, ਹਾਲਾਤ ਫੋਨ ਤੇ ਕਿੱਦਾਂ ਕਿੱਦਾਂ ਲੋਕ ਮਾਰ ਰਹੇ ਆਵਾਜ਼ਾਂ। ਆਓ ਇੱਧਰ ਨੂੰ ਆਓ। ਹੁਣ ਇੱਕ ਅਸੀਂ ਪ੍ਰੈਗਨੈਂਟ ਭੈਣ ਨੂੰ ਲੈਣ ਰੈਸਕਿਊ ਕਰਨ ਲੈ ਕੇ ਜਾ ਰਹੇ ਹਾਂ
ਲਾਸਟ ਜਿਹੜਾ ਪਿੰਡ ਤੇ ਅਸੀਂ ਤੁਰੇ ਫਿਰਦੇ ਹਾਂ ਜੀ। ਕਿਹੜਾ ਪਿੰਡ ਦੱਸਿਆ ਤੁਸੀਂ?
ਪਿੰਡ ਪੰਜ ਗਰਾਈ ਆ,
ਤੇ ਇੱਥੇ ਦੇਖੋ ਕਿੱਦਾਂ ਲੋਕ ਹਾਲਾਤ ਬਣੇ ਹੋਏ ਆ ਇੱਥੇ।
ਨਾਲ ਵੀਰ ਮਨਜੋਤ ਸਿੰਘ ਜੀ। ਸੰਗਤ ਜੀ, ਇਸ ਟਾਈਮ ਅਸੀਂ ਜਿਹੜਾ ਰਮਦਾਸ ਦੇ ਏਰੀਆ ਦੇ ਵਿੱਚ ਆ ਜੀ।
ਲਾਸਟ ਆ ਜ਼ੀਰੋ ਲਾਈਨ ਤੇ,
ਇਦੋਂ ਅੱਗੇ 1 ਕਿਲੋਮੀਟਰ ਤੇ ਪਾਕਿਸਤਾਨ ਆ ਜੀ, ਅਤੇ ਲਾਸਟ ਜਿਹੜਾ ਪਿੰਡ ਅਸੀਂ ਤੁਰੇ ਫਿਰਦੇ ਆ ਜੀ। ਕਿਹੜਾ ਪਿੰਡ ਦੱਸਿਆ ਤੁਸੀਂ?
ਪਿੰਡ ਪੰਜ ਗਰਾਈ ਆ।
ਪੰਜ ਗਰਾਈਆਂ ਪਿੰਡ ਦੇ ਵਿੱਚ ਆ ਜੀ, ਨਾਲ ਵੀਰ ਮਨਜੋਤ ਸਿੰਘ ਤੇ Baba Deep Singh Sewa Dal Garhdiwala.
ਹਾਂਜੀ,
ਪਾਣੀ ਬਹੁਤ ਜ਼ਿਆਦਾ ਜੀ, ਹਾਲਾਤ ਬੜੇ ਤਰਸਯੋਗ ਨੇ। ਜਦੋਂ ਵੀ ਲੰਘਦੀ ਹੈ, ਜਿੱਥੇ ਦੀ ਵੀ ਬੋਟ ਲੰਘਦੀ ਹੈ, ਇੱਕ ਵਾਰੀ ਬੰਦਾ
ਉਹ ਹਾਂ ਵੀਰੇ, ਹਾਂਜੀ,
ਹਾਕ ਮਾਰਦਾ ਹਰੇਕ ਬੰਦਾ।
ਉਹ ਵੀਰੇ ਇੱਕ ਪ੍ਰੈਗਨੈਂਟ ਭੈਣ ਆ, ਉਹਨੂੰ ਲੈਣ ਜਾ ਰਹੇ ਹੋ।
ਉਹ ਇੱਕ ਪ੍ਰੈਗਨੈਂਟ ਭੈਣ ਆ, ਉਹਨੂੰ ਲੈਣ ਜਾ ਰਹੇ ਆ।
ਨੰਗਲ ਤੋਂ ਵੜਨਾ, ਨੰਗਲ ਤੋਂ। ਚਲੋ ਜੀ। ਇੱਧਰ ਕਿਸੇ ਨੂੰ ਪਹੁੰਚ ਨਹੀਂ ਕੀਤੀ, ਨਹੀਂ ਤੇ ਹੈਂ?
ਰੋਡ ਲੱਗਦਾ ਭਾਜੀ ਇਹ। ਆ ਥੱਲੇ ਰੋਡ ਸੜਕ ਲੱਗਦੀ ਮੈਨੂੰ।
ਨਹੀਂ ਨਹੀਂ ਨਹੀਂ,
ਕੀ ਕਹਿੰਦਾ ਦੇਖ ਲਈਏ ਯਾਰ।
ਸੜਕ ਲੱਗਦੀ ਹੈ, ਕੱਚਾ ਰਸਤਾ ਹੋਣਾ ਜੀ।
ਰਸਤਾ ਹੋਣਾ। ਨਹੀਂ ਨਹੀਂ, ਰੋਡ ਨਹੀਂ ਤੇ ਕੱਚੇ ਇੱਧਰ ਆਪਾਂ ਇੱਧਰ
ਉਹ ਦੇਖੋ ਹਾਕ ਮਾਰ ਰਹੇ ਨੇ ਬੰਦੇ, ਉਹ ਕਹਿੰਦੇ ਇੱਧਰ ਨੂੰ ਲੰਘੋ।
ਹੈਲੋ
ਅੱਬੇ ਇੱਧਰ ਨਾ ਉਹ ਪਾਣੀ ਥੱਲੇ ਹੋਣਾ, ਉਧਰ ਜਾਣੀ ਨਹੀਂ ਕਿਸ਼ਤੀ, ਰਹਿਣ ਦੋ।
ਹੈਲੋ,
ਇੱਕ ਮਿੰਟ ਉਹਦੀ ਗੱਲ ਸੁਣੋ ਕੀ ਕਹਿੰਦੇ ਨੇ, ਇੱਕ ਮਿੰਟ।
ਹਾਂਜੀ ਹਾਂਜੀ,
ਹਾਂਜੀ,
ਉਹ ਵੀਰੇ ਕੀ ਕਹਿੰਦੇ ਆ, ਕਿਹੜੇ ਪਿੰਡ ਜਾ ਰਹੇ ਨੇ? ਕਹਿੰਦਾ
ਉਹ ਨੰਗਲ ਜਾ ਰਹੇ, ਨੰਗਲ।
ਸਾਹਮਣੇ ਕਹਿੰਦੇ ਨੇ ਇੱਧਰ ਹੀ।
ਉਹ ਕਿੱਧਰ ਦੀ ਜਾਈਏ?
ਠੀਕ, ਇੱਧਰ ਨਹੀਂ ਜਾਂਦੇ ਫਿਰ, ਉੱਥੋਂ ਜਾਂ ਤਾਂ ਇੱਥੋਂ ਜਾਂਦੇ ਭਾਜੀ। ਆਹ ਕੱਟ ਹੈਗਾ ਸਾਹਮਣੇ।
ਕੱਟ ਦੱਸਦੇ ਨੇ, ਕੱਟ ਦੱਸਦੇ ਨੇ ਕਿਤੇ ਉਰੇ ਕੱਟ।
ਹਾਂਜੀ, ਜਾਣ।
ਦੇਖ ਲਾ ਬੰਦੇ ਹੈਲਪ ਕਰਦੇ ਨੇ।
ਹਾਂਜੀ ਹਾਂਜੀ ਹਾਂਜੀ, ਇੱਧਰ ਇੱਧਰ ਕੱਟ ਆ। ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਇੱਥੇ ਹੈਗਾ ਕੱਟ ਆ। ਉਹ ਟੁੱਟੀ ਧੱਸੀ। ਇਹੋ ਪਾਣੀ ਨੇ ਸਾਨੂੰ ਮਾਰਿਆ ਵੀ ਆ ਜਿਹੜਾ ਇਹ ਨਾ।
ਓਕੇ,
ਹਾਂਜੀ,
ਕਿਹਦੇ ਹੈਲੀਕਾਪਟਰ ਨਾਲ?
ਚਾਹੀਦਾ ਪਾਣੀ ਪੂਣੀ ਮਿਲਿਆ?
ਪਾਣੀ ਦੋ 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 ਦੋ
ਲਓ
ਨਹੀਂ, ਸਾਡੀ ਆਪਣੀਆਂ ਵੋਟਾਂ ਆਈਆਂ ਤੇ ਭੇਜਿਆ ਪਿੱਛੇ ਆਪਣੀ ਭੇਜੀਆਂ ਯਾਰ ਸਵੇਰੇ ਆਪਾਂ ਤੁਹਾਨੂੰ।
ਆ ਪਾਣੀ ਖੋਲ ਦੋ ਬਾਬਾ। ਉਹ ਨਾਲ ਖਾਣਾ ਪੀਣਾ, ਰਸ ਰੂਸ ਲੈਣੇ? ਰਸ ਰੂਸ ਰਸ ਨਹੀਂ ਚਾਹੀਦੇ?
ਹਾਂ, ਵਾਹਿਗੁਰੂ ਸਤਨਾਮ।
ਹਾਂਜੀ,
ਕੋਈ ਨਹੀਂ ਆਇਆ।
ਮਾੜੀ ਨੇੜੇ ਕਰਿਓ ਮਨਜੋਤ ਵੀਰੇ।
ਹਾਂ ਹੈਗਾ ਉੱਥੋਂ, ਮੈਨੂੰ ਪਤਾ ਨੀ ਲੱਗਾ, ਨਹੀਂ ਤਾਂ ਉੱਥੋਂ ਨਿਕਲ ਜਾਂਦਾ। ਲਾਗੇ ਕਰੋ। ਹਲੋ ਜੀ,
ਨਹੀਂ, ਹੁਣ ਐਂ ਦੀ ਨਿਕਲੂ ਨਾ, ਐਂ ਦੀ।
ਲੈ ਕੈਚ ਕਰਿਓ।
ਆਪਾਂ ਨਾ ਜਾਣਾ ਹੁਣ ਆਪਣਾ ਗੱਗੜੀ। ਆਹੋ, ਪੰਜ ਕਰੇ ਕਿੱਧਰ ਦੀ ਜਾਈਏ? ਹਾਂ, ਹਲਾ ਹੁਣ
ਇਸ ਵਕਤ ਅਸੀਂ ਨਾ ਜੀ ਨੰਗਲ ਸੋਲ ਪਿੰਡ ਦੇ ਵਿੱਚ ਆ, ਅੰਮ੍ਰਿਤਸਰ ਜ਼ਿਲ੍ਹਾ ਜੀ, ਤੇ ਨਾਲ ਮਨਜੋਤ ਵੀਰੇ ਆਇਓ ਮਾੜਾ ਜਿਹਾ।
ਬਹੁਤ ਮਾੜੇ ਹਾਲਾਤ ਵਿੱਚ ਪਾਲੇ ਮੈਂ ਕੀ ਬਣ ਡਿਆ ਇੱਥੇ।
ਤੇ ਤਿੰਨ ਬੋਟਾਂ ਨੇ ਜੀ, ਜਿਹੜਾ ਮਨਜੋਤ ਵੀਰ ਤੇ ਸੰਸਥਾ ਵੱਲੋਂ ਤਿੰਨ ਬੋਟਾਂ ਜਿਹੜੀਆਂ ਚੱਲ ਰਹੀਆਂ ਨੇ ਜੀ, ਤੇ
ਤਿੰਨ
ਇਹ ਤਿੰਨੇ ਬੰਦ ਹੋ ਲਿਆ
ਵੱਖ-ਵੱਖ
ਇੱਥੇ ਚੱਲ ਰਹੀਆਂ, ਇੱਕ
ਬਾਬਾ ਜੀ।
ਜੀ।
ਟਾਂਡੇ ਚੱਲ ਰਹੀ, ਇੱਕ ਫਿਰੋਜ਼ਪੁਰ ਚੱਲ ਰਹੀ, ਤੇ ਟਾਂਡੇ, ਹਾਂ ਟਾਂਡੇ ਦੋ ਚੱਲ ਰਹੀਆਂ, ਇੱਕ ਫੱਤੇ ਕੁੱਲਾ, ਇੱਕ ਅਬਦੁੱਲਾਪੁਰ, ਦੋ ਚੱਲ ਰਹੀਆਂ।
ਓਕੇ ਜੀ, ਠੀਕ ਆ ਵੀਰੇ। ਤੇ ਵੱਖ-ਵੱਖ ਥਾਵਾਂ ਤੋਂ ਜਿਹੜੇ ਮਰੀਜ਼ ਜਾਂ ਜੋ ਵੀ ਕੋਈ ਲੋੜਵੰਦ ਹੁੰਦਾ, ਉਹਨੇ ਨਿਕਲਣਾ ਹੁੰਦਾ, ਜਾਂ ਕੋਈ ਲੋੜਵੰਦ ਚੀਜ਼ ਜਿਵੇਂ ਬਿਸਕੁਟ ਹੋ ਗਏ, ਰਸ ਹੋ ਗਏ, ਜੋ ਵੀ, ਪਰ ਇੱਥੇ ਲੋੜ ਤੋਂ ਵੱਧ ਜਿਹੜੀ ਹੋਰ ਲੋੜ ਆ, ਮਤਲਬ ਇੱਥੇ ਤੱਕ ਮਦਦ ਨਹੀਂ ਪ੍ਰੋਪਰ ਪਹੁੰਚੀ, ਕਿਉਂਕਿ ਇੱਥੋਂ ਪਾਕਿਸਤਾਨ ਬਿਲਕੁਲ ਨੇੜੇ ਆ ਜੀ।
ਇਹ ਕਿਹੜਾ ਪਿੰਡ ਆ ਜੀ? ਨੰਗਲ ਸੋਹਲ। ਇੱਥੋਂ ਪਾਕਿਸਤਾਨ ਦਾ ਬਾਰਡਰ ਓਕੇ, ਨੇੜੇ ਹੀ ਆ। ਆ ਉਰੇ ਇੱਕ ਨਾ ਬੰਦਾ ਜਾਊ ਅੱਗੇ ਪਾਕਿਸਤਾਨ ਦਾ।
ਯਾਰ ਪਿੰਡ ਦੇ ਵਿੱਚ ਪਤਾ ਹੀ ਹੁੰਦਾ ਬਾਈ ਦਾ ਘਰ ਦੇ ਕੀ ਹੈਗੇ
ਉਹ ਕਹਿੰਦੇ ਯੋਧੇ ਬਹੁਤ ਜ਼ਿਆਦਾ ਨੇ, ਕਹਿੰਦੇ ਯੋਧੇ।
ਉਹ ਰੋਡ ਤੇ ਆਏ ਨੇ।
ਆ ਬੱਚਿਆਂ ਨੂੰ ਬਿਸਕੁਟ ਦੇ। ਆ ਮਨਜੋਤ ਵੀਰੇ ਬਿਸਕੁਟ ਦੇਖਿਓ ਜੇ ਹੈਗੇ ਆਪਣੇ ਕੋਲ, ਦੇ ਦਿਓ। ਵਰਤ ਗਏ ਪੁੱਤ,
ਮੋਗੇ ਪੁੱਤ ਬਿਸਕੁਟ ਮੋਗੇ ਮੈਂ ਲਿਆਉਂਦਾ ਹੁਣ।
ਕੋਈ ਨਹੀਂ, ਹੋਰ ਆਂਦੇ ਬਾਬੇ।
ਮੈਂ ਕਿਹਾ ਭਰ ਭਰ ਆਉਣਗੀਆਂ ਕਿਸ਼ਤੀਆਂ, ਟੈਨਸ਼ਨ ਨਾ ਲੈ।
ਲੈ
ਏਦਾਂ ਘੁਮਾ ਦਿਓ,
ਹੈਂ ਮੋਗੇ
ਕੇ ਆਵਾਂਗੇ ਪੁੱਤ।
ਘੁਮਾ ਦਿਓ।
ਤੈਂ ਖਾਦਾ ਕੁਛ ਅੱਜ?
ਪਿੱਛੇ ਜੇ ਪੁੱਤ।
ਅੱਜ ਖਾਦਾ ਕੁਛ? ਕੀ ਖਾਦਾ ਦੱਸ ਮੈਨੂੰ?
4 ਦਿਨਾਂ ਰੋਟੀਆਂ ਖਾਧੀਆਂ ਨਾਲ, 4 ਦਿਨਾਂ ਰੋਟੀਆਂ ਖਾਧੀਆਂ।
ਹੈ 4 ਦਿਨਾਂ ਤੋਂ ਰੋਟੀਆਂ ਖਾਧੀਆਂ?
4 ਦਿਨਾਂ ਦੀਆਂ ਰੋਟੀਆਂ।
4 ਦਿਨਾਂ ਦੀਆਂ ਰੋਟੀਆਂ ਖਾਧੀਆਂ। ਤੁਸੀਂ ਖਾਦਾ ਕੁਛ? ਠੀਕ ਆ ਬੇਟਾ।
ਇਹ ਵੀ ਹਾਸੇ ਆ ਇਹਨਾਂ ਦੇ ਚਿਹਰੇ ਤੇ।
ਹਾਂਜੀ,
ਬੱਚੇ, ਇਹਨਾਂ ਨੂੰ ਕੀ ਪਤਾ ਵਾ ਬਾਈ ਇਹਨਾਂ ਨੂੰ।
ਆ ਬਿਸਕੁਟ ਦੇ ਜੀ। ਆ ਬੱਚਿਓ ਲੈ ਲਓ ਪੁੱਤ।
ਆ ਲਓ ਯਾਰ।
ਦੇ ਤੇ ਨਿਆਣਿਆਂ ਨੂੰ ਯਾਰ, ਉਹਨਾਂ ਨੂੰ ਦੇ ਤੇ ਗਾਂਹ ਦੇ ਦਿੰਦੇ ਆ ਪੁੱਤ, ਦੇ ਦਿੰਦੇ ਆ, ਹੋਰ ਦੇ ਦਿੰਦੇ ਆ। ਠੀਕ ਆ ਜੀ,
ਪਾਣੀ ਬਾਹਰ ਕਢਾਓ ਉਹਨਾਂ ਨੂੰ ਕਹੋ ਕਿ ਯਾਰ।
ਚਲੋ ਆਓ ਯਾਰ, ਆਓ ਬਾਹਰ ਕਢਾਓ, ਆ ਜਾਓ ਆ ਜਾਓ।
ਸਕੇ ਸਕੇ ਭਰਾ ਜੀ, ਵੀਰਾ ਇੱਥੇ ਗੜਦੀਆ ਰਹਿੰਦਾ ਜੀ, ਮੈਂ ਪਟਿਆਲੇ ਰਹਿੰਦਾ ਜੀ। ਹਾਂਜੀ, ਕੋਈ ਉੱਥੇ ਆਏ ਸੀ ਜੀ, ਆਏ ਸੀ ਜੀ, ਬਿਲਕੁਲ ਆਏ ਸੀ ਜੀ, ਬੰਦੇ ਛਡਾਏ ਸੀ ਜੀ। ਠੀਕ ਹੋ? ਅੱਛਾ ਜੀ, ਅੱਛਾ ਜੀ।
ਬਹੁਤ ਪਾਣੀ, ਬਹੁਤ ਬੁਰੇ ਹਾਲ ਆ ਬਾਪੂ, ਸਾਰੇ ਹਾਲਾਤ ਬਾਪੂ।
ਇੱਥੇ ਜਸਰੌਰ ਕਿੱਥੇ ਕਾ? ਜਸਰੌਰ ਤਾਂ ਨਹੀਂ ਨੇੜੇ ਹੈਗਾ? ਬੜੀ ਦੂਰ ਆ। ਜਸਰੌਰ ਤੋਂ ਵੀ ਛਡਾਇਆ ਸੀ ਸਾਨੇ ਬੰਦਾ, ਲੱਖੂਪੁਰ ਤੋਂ ਵੀ ਛਡਾਇਆ ਸੀ, ਲੱਖੂਵਾਲ ਤੋਂ ਵੀ ਛਡਾਇਆ ਸੀ ਜੀ। ਹਾਂਜੀ ਹਾਂ,
ਬਾਪੂ ਕੱਲ ਨਾਲ ਕਿੰਨਾ ਘਟਿਆ ਪਾਣੀ? ਕਿੰਨਾ ਘਟਿਆ?
ਘਟ ਗਿਆ ਜੀ। ਠੀਕ ਹੈ। ਅਸੀਂ ਨਾ ਚੀਜ਼ਾਂ ਲੈ ਕੇ ਆਏ ਸੀ ਛਕਾਉਣ ਨੂੰ, ਪਰ ਉਹ ਵਰਤ ਗਈਆਂ ਸੀ, ਹੁਣ ਲੈ ਕੇ ਆਵਾਂਗੇ ਭਰ ਕੇ ਜੀ। ਤੁਹਾਨੂੰ ਕੀ ਚਾਹੀਦਾ? ਪਾਣੀ ਲੈ ਲਓ, ਲਬੜੋ ਲਓ ਜੀ, ਬੋਲੋ ਵਾਹਿਗੁਰੂ। ਆ ਵੱਡੀ ਬੋਤਲ ਦਿਓ ਜੀ ਪਾਣੀ ਦੀ ਇੱਕ,
ਉਹ ਗਾੜੀ ਬਹਿਣਾ ਕੋਠੀ ਤੇ, ਮੁੜ ਕੇ ਉੱਥੇ ਫਿਰ ਪਾਣੀ ਪਹੁੰਚਣਾ ਨਹੀਂਗਾ।
ਇੱਕ ਇੱਕ ਲੈ ਲਓ।
ਆ ਇੱਕ ਦੇ ਦੋ, ਕੋਈ ਨਹੀਂ।
ਆ ਵੱਡੀ ਬੋਤਲ ਦਿਓ।
ਕੱਲਾ ਹੀ ਬੈਠਾ ਉਧਰ ਮੈਂ ਕੱਪ।
ਲਓ ਵੀਰੇ, ਲੈ ਬਸ ਵੀਰੇ। ਬੇਟਾ ਠੀਕ ਹੋ? ਚਲੋ
ਠੀਕ ਹੈ ਜੀ, ਮੌਜਾਂ ਕਰਨ ਦੇ ਬਾਬੇ ਬੁੱਢੇ ਸਾਹਿਬ ਦੀਆਂ।
ਵਾਹ ਜੀ ਵਾਹ। ਦੇਖ ਲਓ ਇੰਨੀ ਪ੍ਰੋਬਲਮ ਚ ਆ ਕੇ ਵੀ ਫੇਰ ਵੀ ਬੰਦੇ ਸਾਡੇ ਖੁਸ਼ ਨੇ।
ਹਾਂਜੀ, ਬਾਬੇ ਬੁੱਢੇ ਸਾਹਿਬ ਦੇ ਨਜ਼ਾਰੇ ਲੈਣ ਦੇ ਪਾਣੀ।
ਵਾਹ ਜੀ। ਚਲੋ ਗੁਰੂ ਸਾਹਿਬ ਕਿਰਪਾ ਕਰਨ ਤੁਹਾਡੇ ਤੇ।
ਆ ਦੋ ਬਿਸਕੁਟ ਬੱਚਿਆਂ ਨੂੰ ਦਈਏ।
ਚਲ ਆ ਮੁੰਡੇ ਫੜਾ ਦੀ ਪਾਣੀ।
ਆਹ ਫੜ ਲਓ, ਪਰ ਇਧਰ ਇੰਨਾ ਕਰ ਲਓ, ਫਿਰ ਦੇਖਦੇ ਬਾਈ ਹੋਰ ਲਿਆਉਂਦੇ ਆ। ਲਓ, ਆ ਲੈ ਫੜ,
ਨਹੀਂ ਲੈ ਕੇ ਆਏ ਤੇ ਛਕਣ ਲਈ। ਆਹ ਦੇ ਪਿੱਛੇ ਸਾਰਿਆਂ ਨੇ ਲਾ ਲਿਆ ਜੀ, ਵਰਤਾਇਆ। ਆਹ ਦੇ ਬਿਸਕੁਟ ਤੇ ਉੱਤ ਗਿਆ ਆਪਣਾ ਬ੍ਰੈਡ ਸੀਗੇ ਜੀ।
ਆਪਾਂ ਲਿਆਵਾਂਗੇ ਹੋਰ ਬਾਈ। ਬਾਈ ਆ ਪ੍ਰੈਗਨੈਂਟ ਭੈਣ ਦਾ ਦੇਖੋ ਯਾਰ।
ਅਸੀਂ ਲੈ ਕੇ ਆਵਾਂਗੇ ਭਰ ਕੇ। ਸਾਨੂੰ ਨਾ ਉਰੇ ਆ ਕੇ ਪਤਾ ਲੱਗਿਆ ਵੀ ਇੰਨੀ ਸੁੱਕਾ ਦੁੱਧ।
ਲਿਆ ਰਹੇ ਲਿਆ ਰਹੇ, ਹਾਂਜੀ ਲਿਆ ਰਹੇ ਲਿਆ ਰਹੇ ਲਿਆ ਰਹੇ ਲਿਆ ਰਹੇ ਬਾਈ।
ਅੱਛਾ ਠੀਕ ਹੈ ਜੀ।
ਆ ਬਾਈ, ਮੇਰੀ ਗੱਲ ਤਾਂ ਸੁਣਿਓ। ਹਾਂ ਬਾਈ, ਆਹ ਪ੍ਰੈਗਨੈਂਟ ਭੈਣ ਦਾ ਦੱਸ ਦਿਓ ਯਾਰ, ਪਾਣੀ
ਕਿਉਂਕਿ ਪਾਣੀ ਤੇ ਇੱਥੇ ਵੀ ਸਾਡੇ ਹਸਪੀਟਲ ਦਾ ਆ ਸੁੱਕੇ ਸਾਕੇ ਦੁੱਧ ਦੀ ਮੌਤ।
ਜਿਹੜੀ ਭੈਣ ਦੇ ਬੱਚਾ ਹੋਣਾ, ਉਹ ਯੋਧੇ ਦੀ ਵਾਈਫ ਕਿਹੜੇ ਨੇ ਜੀ?
ਲਿਆ ਰੇ ਬਾਈ। ਪ੍ਰੈਗਨੈਂਟ ਇੱਥੇ ਆ ਭੈਣ?
ਜਦੋਂ ਉਹਦੇ ਕੋਲ ਬੱਚਾ ਆਇਆ ਯਾਰ, ਉਹਦੇ ਉਹਨੂੰ ਕੋ ਮੁੰਡਾ ਆਇਆ ਤੇ
ਭੈਣ ਹੈਗੀ ਆ, ਚਲ ਲੈ ਕੇ ਆਓ।
ਹਾਂਜੀ, ਅੱਛਾ ਜੀ। ਨਹੀਂ, ਉਹ ਕਹਿੰਦਾ ਬਾਈ ਕਹਿੰਦਾ ਬੱਚਾ ਉਹਦਾ ਹੋ ਗਿਆ ਜੀ ਉਹਨਾਂ ਦੇ ਤਾਂ।
ਨਹੀਂ, ਉਹ ਤੇ ਹੁਣ ਮੁੰਡਾ ਨੇ ਘੋਲਣ ਨੂੰ ਨਹੀਂ ਦਿੱਤਾ।
ਨਹੀਂ ਨਹੀਂ, ਹੋਰ ਹੋ ਕੋਈ ਜੀ, ਪ੍ਰੈਗਨੈਂਟ ਆ ਭੈਣ ਜੀ। ਵੀਰੇ, ਕਿਹਨਾਂ ਦਾ ਕਹਿੰਦੇ ਸੀ ਆਪਾਂ ਨੂੰ, ਕਿਹਨਾਂ ਦਾ?
ਜੋਦੇ ਦੀ ਵਾਈਫ ਆ ਇੱਥੇ, ਉਹ ਚਲ ਗਿਆ ਲੈਣ, ਚਲ ਗਿਆ ਲੈਣ, ਚਲ ਗਿਆ ਲੈਣ ਸਾਡੇ, ਚਲ ਗਿਆ, ਚਲ ਗਿਆ, ਚਲ ਗਈ ਟੀਮ, ਚਲ ਗਈ ਸਾਡੀ ਟੀਮ, ਚਲ ਗਈ ਟੀਮ ਸਾਡੀ, ਚਲ ਗਈ।
ਅੱਛਾ, ਮਿਲ ਗਏ ਜੀ।
ਹਾਂਜੀ ਬਾਬਾ ਜੀ, ਆ ਫੇਰ ਆਉਣ ਲੱਗੇ ਜੇ।
ਆ ਜਾ, ਆ ਜਾ, ਆ ਜਾ, ਆ ਜਾ ਮੇਰਾ ਪੁੱਤ, ਆ ਜਾ, ਆ ਜਾ ਮੇਰੀ ਧੀ, ਸ਼ਾਬਾਸ਼।
ਬਹਿ ਜਾਓ।
ਮਨਜੋਤ ਵੀਰੇ, ਇੱਧਰ ਨੂੰ ਮੂੰਹ ਕਰ ਲਓ, ਉਧਰੋਂ ਇੱਧਰ ਨੂੰ ਮੂੰਹ ਕਰ ਲਓ।
ਅੱਗੇ ਕਰ ਦੋ ਥੋੜਾ।
ਇਹ ਭੈਣ ਦੇ ਜਿਹੜਾ ਬੱਚਾ ਹੋਣਾ ਜੀ, ਬੜਾ ਸੀਰੀਅਸ ਨੇ, ਦਰਦ ਹੋ ਰਿਹਾ ਸੀਗਾ ਜੀ। ਭੈਣ ਦੇ ਫੋਨ ਬਹੁਤ ਆਏ, ਤਾਂ ਅਸੀਂ ਜਿਹੜਾ ਅੱਜ ਉਰੇ ਪਹੁੰਚੇ ਹਾਂ ਜੀ। ਆਜੋ ਆਜੋ ਵੀਰੇ।
ਇੱਥੇ ਲੱਗ ਗਿਆ।
ਆ ਚੱਕ, ਆ ਮੜੇ, ਆ ਚੱਕੀ, ਇਹਨੂੰ ਐਂ ਕਰੀ।
ਆ ਕਰੀ ਵੀਰੇ, ਕਿਵੇਂ ਹੁੰਦੀ ਆ? ਧਿਆਨ, ਇਹ ਹੋ ਨਹੀਂ ਰਹੀ ਯਾਰ, ਪਹਿਲਾਂ ਵੀ ਗੌਰ ਕਰੀ ਸੀ। ਕੋਈ ਨਾ, ਇੱਧਰਲੀ ਸੀਟ ਤੇ ਆ ਜਾਣਗੇ ਜੀ, ਤੁਸੀਂ ਕਿਹਨਾਂ ਬਿਠਾ ਲਓ ਭੈਣ ਨੂੰ। ਆ ਪਾਇਓ, ਹੱਥ ਪਾਇਓ ਜੀ। ਹਾਂ ਚਲੋ, ਆ ਅਗਲੀ ਸੀਟ ਤੇ ਆ ਜਾਓ ਬੱਚੇ ਵਾਲੀ ਤੇ ਭੈਣੇ। ਆ ਜਾਓ, ਆ ਜਾਓ। ਇਹ ਹਾਂ, ਹੱਥ ਪਾ ਲਿਓ। ਲੈ ਭੈਣੇ, ਇਹਨੂੰ ਹੱਥ ਪਾ ਲਓ, ਇਹਨੂੰ ਹੱਥ ਪਾ ਲਓ ਭੈਣੇ। ਹਾਂ, ਆ ਬੱਚੇ ਨੂੰ।
ਭੈਣੇ, ਉੱਥੇ ਤੁਹਾਡੇ ਹੈਗੇ ਨਾ ਅੱਗੇ ਸਾਹਮਣੇ ਹੈਗੇ ਨਾ, ਬਸ ਸਹੀ ਆ। ਕਿਹੜੀ ਜਗ੍ਹਾ ਉਹ ਕੋਈ ਗੱਲ ਨਹੀਂ ਹੈ। ਨਹੀਂ ਆਇਆ ਆਇਆ ਫੋਨ ਉੱਥੇ ਆਪਾਂ ਉਹਨਾਂ ਹੀ ਭੇਜਿਆ।
ਹਾਂਜੀ
ਕੋਈ ਗੱਲ ਨਹੀਂ, ਕੋਈ ਨਹੀਂ, ਆਪਾਂ ਭੇਜ ਦਿੰਦੇ।
ਨਹੀਂ,
ਦੇਖੋ ਪਰਮਾਤਮਾ ਦੇ ਹਾਲਾਤ ਯਾਰ, ਇਹ ਫਸੀ, ਫੋਨ ਆ ਰਹੇ ਸੀ ਵੀ ਇੱਥੇ ਭੈਣ ਫਸੀ ਪਈ ਆ
ਹਾਂਜੀ, ਬਿਲਕੁਲ
ਹਾਂ, ਉਹ ਕਰਦੇ ਹੁਣ ਜਾ ਕੇ।
ਇੱਥੋਂ। ਨਹੀਂ ਆ ਰਹੇ ਜੀ, ਲੈ ਕੇ ਆ। ਆ ਜਾਓ,
ਮਿਲੇਗਾ, ਮਿਲੇਗਾ।
ਠੀਕ ਆ ਵੀਰੇ।
ਹਾਂਜੀ ਹਾਂਜੀ, ਬੋਲੋ ਬੋਲੇ ਬੋਲੋ,
ਅੱਛਾ ਜੀ, ਅੱਛਾ, ਹਾਂਜੀ ਹਾਂਜੀ।
ਉਹ ਲਾਉਂਦੇ ਜੀ, ਉਹ ਮਾਰਦੇ ਹੁਣ ਉੱਥੇ ਜਾ ਕੇ ਨਾ।
ਕੀ ਹਾਲ ਆ ਵੀਰੇ? ਸਤਿ ਸ਼੍ਰੀ ਅਕਾਲ ਵੀਰੇ,
ਚਲੋ ਬਾਈ, ਬੋਲੋ,
ਯਾਰ ਰੰਧਾਵਾ ਭਰੇ
ਠੀਕ ਹੋ? ਹਾਂਜੀ, ਧੰਨਵਾਦ ਤੁਹਾਡਾ, ਧੰਨਵਾਦ, ਧੰਨਵਾਦ।
ਮੋੜ ਮੋੜ, ਚਲੋ ਬਾਈ, ਚਲੋ।
ਜਾਣ ਦੋ। ਹੇ ਠੀਕ ਹੈ, ਆ ਪਚਾ ਮਾਰਾ ਮੁੰਡਾ ਤੇ ਬਹਿ ਯਾਰ ਮਾੜਾ ਜਿਹਾ।
ਕਮਰਾਏ ਕਿੱਥੇ? ਕਮਰਾਏ ਪਿੰਡ ਕਿੱਥੇ ਆ? ਕਮਰਾਏ ਉਹ ਬਾਈ ਨੰਗਲ ਸੋਲ ਇੱਕ ਭੈਣ ਰੈਸਕਿਊ ਕਰਕੇ ਕਮਰਾਏ ਜਾਣ ਲੱਗੇ।
ਅੱਗੇ ਉਹ ਲੰਘ ਤੇ ਉੱਥੇ ਬੰਦੇ ਆਏ ਸਾਡੇ, ਸਾਡੇ ਆਏ ਬੰਦੇ ਉੱਥੇ ਉਹ ਗਏ ਸੀ।
ਸਾਡੀ ਬਾਈ ਬੋਟ ਗਈ ਹੋਈ ਇੱਕ ਬਾਈ, ਇੱਥੇ ਨਿਕਲਣਾ ਕਿਸੇ ਨੇ, ਨਿਕਲਣਾ ਜਾਣਾ।